ਪੈਸਾ ਇੱਕ ਅਜਿਹਾ ਸ਼ਬਦ ਹੈ ਜੋ ਸੁਣਨ ਵਿੱਚ ਸਧਾਰਨ ਲੱਗਦਾ ਹੈ, ਪਰ ਇਸ ਦੀ ਮਾਇਨੇਦਾਰੀ ਜ਼ਿੰਦਗੀ ਵਿੱਚ ਬਹੁਤ ਵੱਡੀ ਹੈ। ਪੈਸਾ ਸਿਰਫ ਨੋਟਾਂ ਦਾ ਇੱਕ ਢੇਰ ਨਹੀਂ, ਇਹ ਇੱਕ ਤਾਕਤ ਹੈ, ਇੱਕ ਮਾਧਿਅਮ ਹੈ ਜੋ ਇਨਸਾਨ ਦੀ ਸੋਚ, ਜੀਵਨ ਸ਼ੈਲੀ ਅਤੇ ਸੰਸਕਾਰਾਂ ਨੂੰ ਦਰਸਾਉਂਦਾ ਹੈ। ਪੈਸਾ ਇੱਕ ਅਜਿਹਾ ਸ਼ਬਦ ਹੈ ਜੋ ਹਰ ਉਮਰ ਦੇ, ਹਰ ਵਰਗ ਦੇ ਇਨਸਾਨ ਦੀ ਜ਼ਿੰਦਗੀ ਵਿੱਚ ਕੇਂਦਰੀ ਭੂਮਿਕਾ ਨਿਭਾਉਂਦਾ ਹੈ। ਅੱਜ ਦੀ ਦੁਨੀਆ ਵਿੱਚ ਪੈਸੇ ਤੋਂ ਬਿਨਾਂ ਜੀਵਨ ਦੀ ਕਲਪਨਾ ਕਰਨੀ ਬਹੁਤ ਮੁਸ਼ਕਿਲ ਹੈ, ਪਰ ਸੱਚਾਈ ਇਹ ਹੈ ਕਿ ਪੈਸਾ ਕਮਾਉਣਾ ਇੱਕ ਗੁਣ ਹੈ, ਪਰ ਪੈਸਾ ਵਰਤਣ ਦਾ ਢੰਗ ਹੋਰ ਵੱਖਰਾ ਤੇ ਵੱਡਾ ਗਿਆਨ ਹੈ, ਜੋ ਹਰ ਕਿਸੇ ਨੂੰ ਨਹੀਂ ਆਉਂਦਾ। ਬਹੁਤ ਸਾਰੇ ਲੋਕ ਪੈਸਾ ਕਮਾਉਣ ਦੇ ਪਿੱਛੇ ਦੌੜਦੇ ਹਨ, ਪਰ ਉਹ ਇਹ ਨਹੀਂ ਸਿੱਖਦੇ ਕਿ ਪੈਸਾ ਵਰਤਣ ਦਾ ਢੰਗ ਕੀ ਹੁੰਦਾ ਹੈ। ਕਮਾਉਣਾ ਇੱਕ ਕਲਾ ਹੈ, ਪਰ ਉਸ ਨੂੰ ਸਹੀ ਢੰਗ ਨਾਲ ਵਰਤਣਾ ਉਸ ਤੋਂ ਵੀ ਵੱਡੀ ਕਲਾ ਹੈ। ਅਜਿਹੇ ਕਈ ਲੋਕ ਹਨ ਜੋ ਲੱਖਾਂ ਕਰੋੜਾਂ ਕਮਾ ਲੈਂਦੇ ਹਨ, ਪਰ ਆਪਣੇ ਖਰਚਿਆਂ 'ਤੇ ਕੰਟਰੋਲ ਨਾ ਹੋਣ ਕਾਰਨ ਉਹ ਅੰਤ ਵਿੱਚ ਖਾਲੀ ਹੱਥ ਰਹਿ ਜਾਂਦੇ ਹਨ। ਦੂਜੇ ਪਾਸੇ ਕੁਝ ਲੋਕ ਥੋੜ੍ਹਾ ਕਮਾਈ ਕਰਕੇ ਵੀ ਚੰਗੀ ਜ਼ਿੰਦਗੀ ਜੀ ਲੈਂਦੇ ਨੇ ਅਤੇ ਭਵਿੱਖ ਲਈ ਸੰਭਾਲ ਕੇ ਵੀ ਰੱਖ ਲੈਂਦੇ ਹਨ। ਇਹ ਅੰਤਰ ਹੈ ਪੈਸਾ ਵਰਤਣ ਦੀ ਸਮਝ ਵਿੱਚ। ਇਨਸਾਨ ਦੀ ਸੋਚ ਉਹਦੀ ਪਰਵਰਿਸ਼ ਅਤੇ ਸਮਾਜਿਕ ਮਾਹੌਲ ਦੇ ਆਧਾਰ 'ਤੇ ਤੈਅ ਹੁੰਦੀ ਹੈ ਕਿ ਉਹ ਪੈਸੇ ਨੂੰ ਕਿਵੇਂ ਵੇਖਦਾ ਹੈ। ਕਿਸੇ ਲਈ ਪੈਸਾ ਮੌਜ ਮਸਤੀ ਦਾ ਮਾਧਿਅਮ ਹੈ, ਕਿਸੇ ਲਈ ਇਹ ਅਮਨ ਚੈਨ ਦੀ ਗਰੰਟੀ ਤੇ ਕਿਸੇ ਲਈ ਘਮੰਡ ਦਾ ਹਥਿਆਰ। ਜਿਹੜਾ ਇਨਸਾਨ ਪੈਸੇ ਨੂੰ ਸਿਰਫ ਇੱਕ ਸਾਧਨ ਮੰਨਦਾ ਹੈ, ਉਹ ਉਸ ਦੀ ਕਦਰ ਕਰਦਾ ਹੈ, ਪਰ ਜਿਹੜਾ ਪੈਸੇ ਨੂੰ ਆਪਣੀ ਹੋਂਦ ਸਮਝ ਬੈਠਦਾ ਹੈ, ਉਹ ਅਕਸਰ ਗੁੰਮਰਾਹ ਹੋ ਜਾਂਦੇ ਹਨ। ਪੈਸਾ ਵਰਤਣ ਦਾ ਢੰਗ ਸਿੱਖਣ ਲਈ ਸਭ ਤੋਂ ਪਹਿਲਾਂ ਲੋੜ ਹੈ ਲੋੜ ਅਤੇ ਖੁਆਇਸ਼ਾਂ ਵਿੱਚ ਫਰਕ ਸਮਝਣ ਦੀ। ਅਕਸਰ ਲੋਕ ਆਪਣੀਆਂ ਖੁਆਇਸ਼ਾਂ ਨੂੰ ਲੋੜ ਮੰਨ ਬੈਠਦੇ ਹਨ ਅਤੇ ਫਿਰ ਕਰਜ਼ਿਆਂ ਵਿੱਚ ਡੁੱਬ ਜਾਂਦੇ ਹਨ। ਸੱਚ ਇਹ ਹੈ ਕਿ ਪੈਸਾ ਤਾਂ ਕਦੇ ਵੀ ਕਾਫੀ ਨਹੀਂ ਹੁੰਦਾ ਜੇ ਇਨਸਾਨ ਦੀਆਂ ਖੁਆਇਸ਼ਾਂ ਨੂੰ ਆਖਰੀ ਮੰਜ਼ਿਲ ਨਾ ਮਿਲੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਲੋੜ ਅਤੇ ਖੁਆਇਸ਼ ਵਿੱਚ ਕੀ ਫਰਕ ਹੁੰਦਾ ਹੈ। ਲੋੜਾਂ ਹੁੰਦੀਆਂ ਹਨ ਰੋਟੀ, ਕੱਪੜਾ, ਮਕਾਨ, ਸਿਹਤ ਅਤੇ ਸਿੱਖਿਆ, ਤੇ ਖੁਆਇਸ਼ਾਂ ਹੁੰਦੀਆਂ ਹਨ ਮਹਿੰਗੇ ਫੋਨ, ਬ੍ਰਾਂਡਡ ਕੱਪੜੇ, ਰੋਜ਼-ਰੋਜ਼ ਰੈਸਟੋਰੈਂਟਾਂ ਦੀ ਲਾਈਫ, ਸ਼ੋਅ ਆਫ ਕਰਨਾ, ਆਨਲਾਈਨ ਸ਼ਾਪਿੰਗ। ਜਦੋਂ ਇਨਸਾਨ ਖੁਆਇਸ਼ਾਂ ਦੇ ਹਵਾਲੇ ਹੋ ਜਾਂਦਾ ਹੈ ਤਾਂ ਪੈਸਾ ਕਦੇ ਵੀ ਕਾਫੀ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਬਜਟ ਬਣਾਉਣਾ ਕਿਉਂ ਜ਼ਰੂਰੀ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਇਹ ਸਮਝਦੇ ਹਨ ਕਿ ਬਜਟ ਸਿਰਫ ਮੱਧ ਵਰਗੀ ਜ਼ਿੰਦਗੀ ਵਾਲੇ ਲੋਕਾਂ ਦੀ ਚੀਜ਼ ਹੈ, ਪਰ ਇਹ ਸੋਚ ਗਲਤ ਹੈ। ਬਿਲ ਗੇਟਸ ਤੋਂ ਲੈ ਕੇ ਵਾਰਨ ਬਫੇਟ ਤੱਕ ਹਰ ਵੱਡੇ ਇਨਸਾਨ ਕੋਲ ਖਾਸ ਵਿੱਤ ਪਲਾਨ ਹੁੰਦੇ ਹਨ। ਬਜਟ ਸਿਰਫ ਖਰਚਿਆਂ ਨੂੰ ਰੋਕਣ ਲਈ ਨਹੀਂ ਹੁੰਦਾ, ਇਹ ਤੁਹਾਨੂੰ ਦਿਖਾਉਂਦਾ ਹੈ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਹੈ। ਜੇਕਰ ਕੋਈ ਵਿਅਕਤੀ 20,000 ਕਮਾਉਂਦਾ ਹੈ ਪਰ 25,000 ਖਰਚਦਾ ਹੈ, ਤਾਂ ਸਵਾਲ ਇਹ ਨਹੀਂ ਕਿ ਕਿੰਨਾ ਕਮਾਇਆ, ਸਵਾਲ ਇਹ ਹੈ ਕਿ ਕਿੰਨਾ ਸੰਭਾਲਿਆ।
ਕਈ ਵਾਰੀ ਛੋਟੀ ਆਮਦਨ ਵਾਲੇ ਲੋਕ ਵੀ ਜੀਵਨ ਜੀ ਲੈਂਦੇ ਹਨ, ਕਿਉਂਕਿ ਉਹ ਆਪਣੀ ਹੱਦ ਦੇ ਅੰਦਰ ਰਹਿ ਕੇ ਖਰਚਾ ਕਰਦੇ ਹਨ। ਜੀਵਨ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਕਈ ਵਾਰ ਨੌਕਰੀ ਜਾ ਸਕਦੀ ਹੈ, ਕਾਰੋਬਾਰ ਥੱਲੇ ਜਾ ਸਕਦਾ ਹੈ ਜਾਂ ਕੋਈ ਬਿਮਾਰੀ ਆ ਸਕਦੀ ਹੈ। ਇਹਨਾਂ ਸਮਿਆਂ ਲਈ ਪੈਸਾ ਸੰਭਾਲ ਕੇ ਰੱਖਣਾ, ਜਿਹਨੂੰ ਐਮਰਜੈਂਸੀ ਫੰਡ ਕਹਿੰਦੇ ਹਨ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜਿਨ੍ਹਾਂ ਲੋਕਾਂ ਕੋਲ ਇਹ ਫੰਡ ਨਹੀਂ ਹੁੰਦਾ, ਉਹ ਉਦੋਂ ਬਹੁਤ ਔਖੇ ਹੋ ਜਾਂਦੇ ਹਨ। ਕਈ ਲੋਕ ਆਪਣੀ ਆਮਦਨ ਦੇ ਅਨੁਸਾਰ ਨਹੀਂ, ਸਗੋਂ ਆਪਣੇ ਮਨ ਦੀ ਮੌਜ ਦੇ ਅਨੁਸਾਰ ਖਰਚ ਕਰਦੇ ਹਨ। ਉਹ ਕਦੇ ਵੀ ਨਹੀਂ ਸੋਚਦੇ ਕਿ ਜੋ ਪੈਸਾ ਅੱਜ ਹੱਥ ਵਿੱਚ ਹੈ, ਉਹ ਕੱਲ੍ਹ ਦੀ ਕਿਸੇ ਜ਼ਰੂਰਤ ਲਈ ਵੀ ਹੋ ਸਕਦਾ ਹੈ। ਬਿਨਾਂ ਬਜਟ ਬਣਾਏ ਖਰਚ ਕਰਨਾ ਉਹੀ ਗਲਤੀ ਹੈ ਜੋ ਕਈ ਲੋਕ ਕਰਦੇ ਹਨ। ਲੋਕਾਂ ਦੇ ਮਨਾਂ ਵਿੱਚ ਪੈਸੇ ਨੂੰ ਲੈ ਕੇ ਕੀ ਕੀ ਮਤਭੇਦ ਨੇ? ਕਈ ਵਾਰ ਲੋਕ ਪੈਸੇ ਨੂੰ ਇੰਨਾ ਸਾਂਭ ਲੈਂਦੇ ਨੇ ਕਿ ਉਹ ਜਿਉਂਦੇ ਹੋਏ ਵੀ ਕਿਸੇ ਮਰੇ ਹੋਏ ਵਰਗਾ ਜੀਵਨ ਜਿਉਂਦੇ ਨੇ। ਦੂਜੇ ਪਾਸੇ ਕੁਝ ਲੋਕ ਪੈਸੇ ਨੂੰ ਇੰਨਾ ਖਰਚ ਕਰਦੇ ਨੇ ਜਿਵੇਂ ਇਹ ਕਦੇ ਮੁੱਕਣ ਵਾਲੀ ਚੀਜ਼ ਹੀ ਨਾ ਹੋਵੇ। ਦੋਹਾਂ ਵਿੱਚੋਂ ਕੋਈ ਵੀ ਸਹੀ ਨਹੀਂ ਆ। ਪੈਸਾ ਕਮਾਉਣਾ ਅਤੇ ਖਰਚਣਾ ਇੱਕ ਬੈਲੈਂਸ ਦੀ ਮੰਗ ਕਰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਨਵੈਸਟਮੈਂਟ ਕਰਨੀ ਕਿਉਂ ਜ਼ਰੂਰੀ ਹੈ। ਜੋ ਇਨਸਾਨ ਸਿਰਫ ਅੱਜ ਦੇ ਬਾਰੇ ਸੋਚਦਾ ਹੈ, ਉਹ ਕਦੇ ਵੀ ਵੱਡੇ ਲੈਵਲ ਤੇ ਨਹੀਂ ਪਹੁੰਚ ਸਕਦਾ। ਇਨਵੈਸਟਮੈਂਟ ਇੱਕ ਅਜਿਹਾ ਢੰਗ ਹੈ ਜਿਸ ਰਾਹੀਂ ਪੈਸਾ ਖਰਚਣ ਦੀ ਬਜਾਏ ਵਧਾਇਆ ਜਾ ਸਕਦਾ ਹੈ। ਅੱਜ mutual funds, SIP, digital gold, stocks, RD, FD ਜਾਂ ਰੀਅਲ ਅਸਟੇਟ ਵਰਗੇ ਬਹੁਤ ਸਾਰੇ ਢੰਗ ਹਨ ਜੋ ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਤੁਹਾਨੂੰ ਅੱਗੇ ਵਧਣ ਵਿੱਚ ਮਦਦ ਕਰਦੇ ਹਨ। ਕਈ ਲੋਕ ਪੈਸਾ ਬਚਾ ਤਾਂ ਲੈਂਦੇ ਹਨ, ਪਰ ਉਹਨਾਂ ਨੂੰ ਕਿਤੇ ਲਗਾਉਣ ਤੋਂ ਡਰ ਲੱਗਦਾ ਹੈ। ਉਹ ਕਹਿੰਦੇ ਹਨ, ਕੀ ਪਤਾ ਲੁੱਟਿਆ ਨਾ ਜਾਵਾਂ, ਕੀ ਪਤਾ ਨੁਕਸਾਨ ਨਾ ਹੋ ਜਾਵੇ। ਪਰ ਸੱਚ ਇਹ ਹੈ, ਬਿਨਾਂ ਰਿਸਕ ਲਏ, ਬਿਨਾਂ ਸਿੱਖੇ ਪੈਸਾ ਕਦੇ ਵੀ ਵਧ ਨਹੀਂ ਸਕਦਾ। ਇਸ ਲਈ ਇਨਵੈਸਟਮੈਂਟ ਵਿੱਚ ਪੈਸਾ ਲਗਾਉਣ ਦੀ ਸਮਝ ਸਿੱਖਣੀ ਪੈਂਦੀ ਹੈ। ਇਸ ਤੋਂ ਇਲਾਵਾ ਕਈ ਵਾਰ ਪੈਸਾ ਇਨਸਾਨ ਦੇ ਰਿਸ਼ਤਿਆਂ ਵਿੱਚ ਦਰਾਰ ਪਾ ਦਿੰਦਾ ਹੈ। ਦੋਸਤੀਆਂ, ਵਿਆਹ, ਪਰਿਵਾਰ ਸਭ ਕੁਝ ਪੈਸੇ ਕਾਰਨ ਖਤਮ ਹੋ ਜਾਂਦੇ ਹਨ ਜੇ ਇਹਨੂੰ ਢੰਗ ਨਾਲ ਨਾ ਵਰਤਿਆ ਜਾਵੇ। ਇਸ ਲਈ ਪੈਸੇ ਨੂੰ ਹਮੇਸ਼ਾ ਸੇਵਾ ਦੇ ਮਾਧਿਅਮ ਵਜੋਂ ਹੀ ਵਰਤਣਾ ਚਾਹੀਦਾ ਹੈ, ਨਾ ਕਿ ਰਾਜ ਕਰਨ ਦੇ ਹਥਿਆਰ ਵਜੋਂ। ਅੱਜ ਦੇ ਸਮੇਂ ਵਿੱਚ ਮਾਪਿਆਂ ਦਾ ਫਰਜ਼ ਬਣਦਾ ਹੈ ਉਹ ਆਪਣੇ ਬੱਚਿਆਂ ਨੂੰ ਪੈਸੇ ਦੀ ਅਸਲੀ ਅਹਿਮੀਅਤ ਬਚਪਨ ਤੋਂ ਦੱਸਣ। ਅਸੀਂ ਅਕਸਰ ਬੱਚਿਆਂ ਨੂੰ ਕਹਿੰਦੇ ਹਾਂ, ਪੈਸਾ ਰੁੱਖਾਂ ਤੇ ਨਹੀਂ ਲੱਗਦਾ, ਪਰ ਉਹਨਾਂ ਨੂੰ ਇਹ ਨਹੀਂ ਦੱਸਦੇ ਕਿ ਪੈਸਾ ਕਿਵੇਂ ਵਰਤਿਆ ਜਾਂਦਾ ਹੈ। ਜੇ ਬੱਚਾ ਛੋਟੇ ਉਮਰ ਤੋਂ ਪੈਸਾ ਸੰਭਾਲਣਾ ਸਿੱਖ ਜਾਵੇ ਤਾਂ ਉਹ ਕਦੇ ਵੀ ਆਉਣ ਵਾਲੇ ਸਮੇਂ ਵਿੱਚ ਮੁਸ਼ਕਲਾਂ ਨਹੀਂ ਵੇਖੇਗਾ। ਸਾਡੀ ਵਿੱਦਿਅਕ ਪ੍ਰਣਾਲੀ ਅਕਸਰ ਪੈਸਾ ਕਮਾਉਣ ਦੇ ਢੰਗ ਤਾਂ ਦੱਸਦੀ ਹੈ, ਜਿਵੇਂ ਇੰਜੀਨੀਅਰ ਬਣੋ, ਡਾਕਟਰ ਬਣੋ, ਪਰ ਪੈਸਾ ਵਰਤਣ, ਸੰਭਾਲਣ ਅਤੇ ਬਣਾਉਣ ਦੀ ਸਿੱਖਿਆ ਨਹੀਂ ਦਿੰਦੀ। ਇਸ ਲਈ ਆਪਣੇ ਮਨ, ਆਪਣੇ ਤਜਰਬੇ ਅਤੇ ਨਵੇਂ ਗਿਆਨ ਰਾਹੀਂ ਆਪਣੇ ਲਈ ਖੁਦ ਸਿੱਖਣਾ ਪੈਂਦਾ ਹੈ। ਬਚਤ ਸਿਰਫ ਪੈਸਾ ਰੱਖਣ ਦੀ ਚੀਜ਼ ਨਹੀਂ, ਇਹ ਆਜ਼ਾਦੀ ਹੈ।
ਜੇ ਤੁਹਾਡੇ ਕੋਲ ਬੱਚਤ ਹੈ ਤਾਂ ਤੁਸੀਂ ਮਰਜ਼ੀ ਨਾਲ ਕੰਮ ਛੱਡ ਸਕਦੇ ਹੋ। ਜੇ ਤੁਹਾਡੇ ਕੋਲ ਬੱਚਤ ਹੈ ਤਾਂ ਤੁਹਾਡੀ ਆਵਾਜ਼ ਵਿੱਚ ਆਤਮ ਵਿਸ਼ਵਾਸ ਹੋਵੇਗਾ। ਜੇ ਤੁਸੀਂ ਅੱਜ ਸੱਚਮੁੱਚ ਫਾਈਨੈਂਸ਼ੀਅਲੀ ਆਜ਼ਾਦ ਹੋਣਾ ਚਾਹੁੰਦੇ ਹੋ, ਤਾਂ ਪੈਸਾ ਵਰਤਣ ਅਤੇ ਬਚਾਉਣ ਦੋਹਾਂ ਦੀ ਸਮਝ ਲਾਜ਼ਮੀ ਹੈ। ਅੱਜ ਦੀ ਸੋਸ਼ਲ ਮੀਡੀਆ ਵਾਲੀ ਦੁਨੀਆ ਨੇ ਇੱਕ ਨਵਾਂ ਰੁਝਾਨ ਪੈਦਾ ਕਰ ਦਿੱਤਾ ਹੈ, ਉਹ ਹੈ ਦਿਖਾਵਾ। ਲੋਕ ਚਾਹੁੰਦੇ ਹਨ ਕਿ ਉਹ ਮਹਿੰਗੀਆਂ ਗੱਡੀਆਂ, ਨਵਾਂ ਆਈਫੋਨ, ਵਿਦੇਸ਼ ਯਾਤਰਾ, ਇਹ ਸਭ ਦਿਖਾ ਕੇ ਵਧੀਆ ਲੱਗੇ। ਕਈ ਵਾਰੀ ਲੋਕ ਕਰਜ਼ਾ ਚੁੱਕ ਕੇ ਇਹ ਸਭ ਦਿਖਾਵਾ ਕਰਦੇ ਹਨ। ਸੱਚ ਇਹ ਹੈ ਕਿ ਲਗਜ਼ਰੀ ਪੈਸਾ ਖਤਮ ਕਰ ਦਿੰਦਾ ਹੈ ਤੇ ਇਨਸਾਨ ਨੂੰ ਅੰਦਰੋਂ ਖਾਲੀ ਕਰ ਦਿੰਦਾ ਹੈ। ਇਹ ਗੱਲ ਸਹੀ ਹੈ ਕਿ ਪੈਸਾ ਖੁਸ਼ੀ ਨਹੀਂ, ਪਰ ਪੈਸਾ ਦੁੱਖਾਂ ਤੋਂ ਬਚਾ ਸਕਦਾ ਹੈ। ਪਰ ਇਹ ਤਦ ਹੀ ਸੰਭਵ ਹੈ ਜਦੋਂ ਇਨਸਾਨ ਪੈਸਾ ਸੰਭਾਲਣ ਦਾ ਢੰਗ ਜਾਣਦਾ ਹੋਵੇ। ਜੇ ਪੈਸਾ ਹੀ ਖੁਸ਼ੀ ਦਾ ਕੇਂਦਰ ਬਣ ਜਾਵੇ ਤਾਂ ਇੱਕ ਸਮੇਂ ਬਾਅਦ ਜ਼ਿੰਦਗੀ ਰੁੱਖੀ ਹੋ ਜਾਂਦੀ ਹੈ। ਜਿਸ ਵਿਅਕਤੀ ਨੇ ਪੈਸਾ ਕਮਾਉਣ ਦੀ ਮਿਹਨਤ ਕੀਤੀ ਹੋਵੇ, ਉਹ ਪੈਸੇ ਦੀ ਕਦਰ ਕਰਨਾ ਜਾਣਦਾ ਹੈ। ਪਰ ਜਿਹੜੇ ਵਿਅਕਤੀ ਨੂੰ ਪੈਸਾ ਆਸਾਨੀ ਨਾਲ ਮਿਲ ਗਿਆ ਹੋਵੇ, ਉਹ ਕਈ ਵਾਰੀ ਇਸ ਨੂੰ ਬੇਲੋੜਾ ਖਰਚ ਕਰ ਦਿੰਦਾ ਹੈ। ਪੈਸੇ ਦੀ ਅਸਲੀ ਕਦਰ ਉਹੀ ਕਰ ਸਕਦਾ ਹੈ ਜੋ ਪੈਸਾ ਕਮਾਉਣ ਦੀ ਤਕਲੀਫ ਨੂੰ ਜਾਣਦਾ ਹੋਵੇ। ਆਖਰ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੈਸਾ ਵਰਤਣ ਦਾ ਢੰਗ ਸਿੱਖਣਾ ਇੱਕ ਕਲਾ ਹੈ ਜੋ ਹਰ ਇੱਕ ਵਿਅਕਤੀ ਨੂੰ ਆਉਂਦੀ ਨਹੀਂ। ਕਮਾਉਣਾ ਲਾਜ਼ਮੀ ਹੈ, ਪਰ ਉਸ ਕਮਾਈ ਨੂੰ ਕਿਵੇਂ, ਕਿੱਥੇ ਤੇ ਕਦੋਂ ਖਰਚਣਾ ਹੈ, ਇਹ ਗੱਲ ਜੀਵਨ ਦੀ ਕਾਮਯਾਬੀ ਨੂੰ ਨਿਰਧਾਰਤ ਕਰਦੀ ਹੈ। ਜੇ ਤੁਸੀਂ ਆਪਣੇ ਪੈਸੇ ਨਾਲ ਰਿਸ਼ਤਾ ਸਹੀ ਬਣਾ ਲਿਆ ਤਾਂ ਤੁਹਾਡੀ ਜ਼ਿੰਦਗੀ ਅਸਲ ਮਾਇਨੇ ਵਿੱਚ ਅਮੀਰ ਹੋ ਜਾਏਗੀ, ਸਿਰਫ ਨੋਟਾਂ ਨਾਲ ਨਹੀਂ, ਪਰ ਮਨ ਦੀ ਸ਼ਾਂਤੀ ਨਾਲ ਵੀ। ਅਸੀਂ ਕਹਿ ਸਕਦੇ ਹਾਂ ਕਿ ਪੈਸਾ ਕਮਾਉਣਾ ਇੱਕ ਅਲੱਗ ਵਿੱਦਿਆ ਹੈ, ਪਰ ਪੈਸਾ ਵਰਤਣ ਦੀ ਸਮਝ ਇਹ ਸਭ ਤੋਂ ਵੱਡੀ ਸਿੱਖਿਆ ਹੈ। ਇਹ ਗੱਲ ਸਿਰਫ ਕਿਤਾਬਾਂ ਵਿੱਚ ਹੀ ਨਹੀਂ, ਸਗੋਂ ਜੀਵਨ ਦੇ ਤਜਰਬੇ, ਗਲਤੀਆਂ ਅਤੇ ਸਿੱਖਣ ਦੀ ਇੱਛਾ ਨਾਲ ਆਉਂਦੀ ਹੈ। ਸਮਝਦਾਰ ਇਨਸਾਨ ਉਹ ਨਹੀਂ ਜੋ ਲੱਖਾਂ ਕਮਾਵੇ, ਸਗੋਂ ਉਹ ਹੈ ਜੋ ਆਪਣੀ ਆਮਦਨ ਦੇ ਅਨੁਸਾਰ ਜੀਵਨ ਜੀ ਸਕੇ, ਭਵਿੱਖ ਲਈ ਬਚਾਵੇ ਅਤੇ ਹਰ ਰੁਪਏ ਦੀ ਕਦਰ ਕਰੇ। ਆਪਣੀ ਆਮਦਨ ਨੂੰ ਸਮਝੋ, ਖਰਚਿਆਂ ਤੇ ਕਾਬੂ ਪਾਓ ਤੇ ਪੈਸਿਆਂ ਨੂੰ ਆਪਣਾ ਗੁਲਾਮ ਬਣਾਓ, ਨਾ ਕਿ ਖੁਦ ਗੁਲਾਮ ਬਣੋ, ਕਿਉਂਕਿ ਸਫਲ ਜੀਵਨ ਦੀ ਚਾਬੀ ਪੈਸੇ ਵਿੱਚ ਨਹੀਂ, ਸਗੋਂ ਪੈਸਾ ਵਰਤਣ ਦੀ ਸਮਝ ਵਿੱਚ ਹੈ। ਜੇ ਤੁਸੀਂ ਚਾਹੁੰਦੇ ਹੋ ਪੈਸਿਆਂ ਦੀ ਆਜ਼ਾਦੀ ਅਤੇ ਸੁਖੀ ਜੀਵਨ, ਤਾਂ ਇਹ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਤੁਹਾਡੀ ਸਭ ਤੋਂ ਵੱਡੀ ਪੈਸੇ ਖਰਚਣ ਵਾਲੀ ਗਲਤੀ ਕੀ ਸੀ। ਧੰਨਵਾਦ।